ਇਹ ਇਲਜ਼ਾਮ ਕਿਉਂ ਆ BJP ਤੇ ਕਿ Punjab ਤੋਂ ਯੂਨੀਵਰਸਿਟੀ ਖੋਹੀ ਜਾ ਰਹੀ ਹੈ ਸੈਨੇਟ ਨੂੰ ਭੰਗ ਕਰਕੇ?
ਕਿ ਇਹ ਯੂਨੀਵਰਸਿਟੀ ਦੇ ਮੁੱਦੇ ਤੇ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਮਸਲਾ ਕੀ ਹੈ। ਉੱਥੇ ਦੋ ਗਰੁੱਪ ਆ, ਉਹਨਾਂ ਦੀ ਆਪਸੀ ਰਿਵੈਲਰੀ ਨਾਲ ਯੂਨੀਵਰਸਿਟੀ ਦਾ ਪਹਿਲਾਂ ਹੀ ਸੱਤਿਆਨਾਸ਼ ਹੋਇਆ ਪਿਆ। ਗੱਲ ਉੱਥੇ ਕਰਨੀ ਨਹੀਂ, ਜੇ ਇੱਥੇ ਬਹਿ ਕੇ ਤੁਸੀਂ ਜਵਾਕਾਂ ਨੂੰ ਵਰਗਲਾ ਕੇ ਧਰਨਾ ਲਵਾ ਰਹੇ ਆ, ਤੁਸੀਂ ਇਹ ਕਹਿ ਰਹੇ ਹੋ ਵੀ ਇਹ ਯੂਨੀਵਰਸਿਟੀ ਸੈਂਟਰਲ ਹੋ ਜਾਣੀ ਹੈ।
ਉਧਰ ਤੁਸੀਂ ਇਲੈਕਸ਼ਨ ਵਾਸਤੇ ਜ਼ੋਰ ਲਾ ਰਹੇ ਹੋ, ਦੂਜੇ ਪਾਸੇ ਜਿਹੜਾ ਐਂਟੀ ਪ੍ਰਚਾਰ ਹੋ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ Punjab ਨਾਲ ਧਰੋਹ ਕਮਾ ਰਹੀ ਹੈ।
ਦੂਜੇ ਪ੍ਰੈਸ ਕਾਨਫਰੰਸਾਂ ਕਰ ਰਹੇ ਕਿ ਭਾਜਪਾ ਨੇ ਯੂਨੀਵਰਸਿਟੀ ਨੂੰ ਖਤਮ ਕਰ ਦੇਣਾ, ਤਾਂ ਤੁਸੀਂ 100 ਬੰਦਿਆਂ ਦੀਆਂ ਤਨਖਾਹਾਂ, 100 ਬੰਦਿਆਂ ਦੇ ਖਰਚੇ ਝੱਲ ਰਹੇ ਹੋ, ਤਾਂ ਫਿਰ ਯੂਨੀਵਰਸਿਟੀਆਂ ਦਾ ਅੱਗੇ ਘਾਟੇ 'ਚ ਹੈ। ਜਿਹੜੇ ਬੈਕ ਤੇ ਰਹਿ ਕੇ ਸਟੂਡੈਂਟਾਂ ਨੂੰ ਐਡਾ ਹੀ ਤੁਹਾਨੂੰ ਹੇਹਾ, ਤੇ ਇੱਥੇ ਕੀ ਕਰਦੇ ਤਰਨ ਤਾਰਨ?
ਇਸ ਨੂੰ ਇਲੈਕਟਡ ਦੀ ਥਾਂ ਤੇ ਸਿਲੈਕਟਡ ਕਰ ਲਓ, ਇਸ਼ਾਰਿਆਂ ਤੇ ਚੱਲਣ ਦੀ ਗੱਲ ਹੈ, ਰੌਲਾ ਤਾਂ ਇਸੇ ਗੱਲ ਦਾ ਹੀ ਹੈ ਨਾ।
ਇਲੈਕਟਡ ਦੀ ਨਹੀਂ, ਇਲੈਕਟਡ ਦੀ ਗਿਣਤੀ ਘਟਾਈ ਆ ਬਿਲਕੁਲ, ਸਾਰੇ ਦੇ ਸਾਰੇ ਵੀਸੀ ਨਹੀਂ ਨੋਮੀਨੇਟ ਕਰੂਗਾ। ਐਜੀਟੇਸ਼ਨ ਕੋਈ ਹੱਲ ਥੋੜੀ ਹੈ ਕਿ ਤੁਸੀਂ ਤਾਂ ਬੱਚਿਆਂ ਵਾਲੀ ਗੱਲ ਕਰਦੇ, ਉਹੀ ਸਟੂਡੈਂਟ ਕਰਦੇ, ਉਹੀ ਤੁਸੀਂ ਕਰਦੇ।
ਸਤਿ ਸ਼੍ਰੀ ਅਕਾਲ, The unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੁਰ। ਤਰਨਤਾਰਨ ਦੀ ਜ਼ਿਮਨੀ ਚੋਣ ਜਿੱਤਣ ਦੇ ਲਈ ਪਾਰਟੀਆਂ ਪੱਬਾਂ ਭਾਰ ਨੇ। ਇਸ ਕਰਕੇ ਕਹਿ ਰਿਹਾ ਹਾਂ ਕਿ ਤਮਾਮ ਪਾਰਟੀਆਂ ਦੇ ਸਭ ਤੋਂ ਵੱਡੇ ਲੀਡਰ ਜਿਹੜੇ ਨੇ ਉਹ ਸਾਰੇ ਇੱਥੇ ਪਹੁੰਚ ਗਏ ਆ, ਸਾਰੀਆਂ ਪਾਰਟੀਆਂ ਦੇ, ਚਾਹੇ ਉਹ ਸਰਕਾਰ ਦੀ ਗੱਲ ਹੋਵੇ ਜਾਂ ਫਿਰ ਆਪੋਜੀਸ਼ਨਸ ਦੀ ਗੱਲ ਹੋਵੇ, ਤਾਂ ਸਭ ਨੇ ਆਪਣੇ ਵੱਡੇ ਵੱਡੇ ਲੀਡਰ ਜਿਹੜੇ ਨੇ ਉਹ ਹੁਣ ਹਲਕੇ 'ਚ ਲਿਆਂਦੇ, ਕਿਉਂਕਿ 2 ਕੁ ਦਿਨ ਦਾ ਸਮਾਂ ਬਚਿਆ, ਉਸ ਤੋਂ ਬਾਅਦ ਪ੍ਰਚਾਰ ਬੰਦ ਹੋ ਜਾਣਾ। ਮੇਰੇ ਨਾਲ ਇਸ ਵੇਲੇ ਹਰਜੋਤ ਕਮਲ ਜੀ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਮੋਗੇ ਤੋਂ ਜਿਹੜੇ ਨੇ, ਇਸ ਤੋਂ ਪਹਿਲਾਂ Congress ਦੇ ਵਿੱਚ ਸੀ, ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਹਰਜੋਤ ਜੀ, ਕਿਵੇਂ ਦੀ ਕੰਪੇਨ ਚੱਲ ਰਹੀ ਹੈ? ਮੈਂ ਖਾਸ ਤੌਰ ਤੇ ਗੱਲ ਜੇਕਰ ਇਸ ਸੰਦਰਭ ਦੇ ਨਾਲ ਕਰਾਂ ਕਿ ਭਾਰਤੀ ਜਨਤਾ ਪਾਰਟੀ ਨੂੰ ਮਿਹਨਤ ਬਾਕੀ ਪਾਰਟੀਆਂ ਨਾਲੋਂ ਥੋੜ੍ਹੀ ਜਿਹੀ ਵੱਧ ਕਰਨੀ ਪੈਂਦੀ ਹੈ, ਕਿਉਂਕਿ ਜ਼ੋਰ ਇਸ ਗੱਲ ਤੇ ਵੀ ਹੁੰਦਾ ਕਿ ਇੱਕ ਤਾਂ ਜਿੱਤਣਾ, ਇੱਕ ਜ਼ੋਰ ਇਸ ਗੱਲ ਤੇ ਵੀ ਹੈ ਕਿ ਵੋਟ ਸ਼ੇਅਰ ਵੀ ਜਿਹੜਾ ਹੈ ਉਹ ਠੀਕ ਠਾਕ ਨਿਬੜਨਾ ਚਾਹੀਦਾ ਜਿੱਥੇ ਤੁਹਾਡੀ ਡਿਊਟੀ ਲੱਗੀ ਹੋਈ ਹੈ। ਤਾਂ ਕੰਪੇਨ ਦੀ ਸਭ ਤੋਂ ਪਹਿਲਾਂ ਦੱਸਿਓ ਕਿ ਕਿਵੇਂ ਚੱਲ ਰਿਹਾ ਤੁਹਾਡਾ?
ਦੇਖੋ ਰਵੀ ਜੀ, ਪਹਿਲਾਂ ਤਾਂ ਮੈਂ ਤੁਹਾਡੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ, ਅਨਮਿਊਟ ਨਾਲ ਜੁੜਿਆਂ ਦਾ ਮੈਂ ਜੀ ਆਇਆਂ ਵੀ ਕਹਿਣਾ, ਤੁਸੀਂ ਮੇਰੇ ਕੋਲ ਆਏ ਹੋ ਔਰ ਸਾਰਿਆਂ ਨੂੰ ਮੇਰੀ ਫਤਿਹ ਵੀ ਹੈ। ਔਰ ਜਿੱਥੇ ਤੱਕ ਗੱਲ ਤੁਸੀਂ ਭਾਰਤੀ ਜਨਤਾ ਪਾਰਟੀ ਦੀ ਔਰ ਮਿਹਨਤ ਦੀ ਕੀਤੀ, ਭਾਰਤੀ ਜਨਤਾ ਪਾਰਟੀ ਵਾਕਿਆ ਹੀ ਬਾਕੀ ਸਾਰੀਆਂ ਪਾਰਟੀਆਂ ਨਾਲੋਂ ਬਹੁਤ ਜ਼ਿਆਦਾ ਮਿਹਨਤੀ ਹੈ। ਇਹ ਮੇਰੀ ਗੱਲ ਬਾਕੀ ਪਾਰਟੀਆਂ ਵੀ ਮੰਨਣਗੀਆਂ, ਕਿਉਂਕਿ ਅਸੀਂ ਕੋਈ ਉੱਤੇ ਉੱਤੇ ਨਹੀਂ ਕੰਮ ਕਰਦੇ, ਡੀਪ ਗਰਾਊਂਡ ਲੈਵਲ ਤੇ ਬੂਥ ਲੈਵਲ ਤੱਕ ਕੰਮ ਜਿਹੜਾ ਉਹ ਕਰਦੇ ਭਾਰਤੀ ਜਨਤਾ ਪਾਰਟੀ। ਸੋ ਤਰਨਤਾਰਨ ਦੇ ਵਿੱਚ ਇਲੈਕਸ਼ਨ ਆਈ ਹੈ। ਹਾਲਾਂਕਿ ਇਸ ਗੱਲ ਦਾ ਸਭ ਨੂੰ ਪਤਾ ਕਿ ਇੱਕ ਸੀਟ ਦੇ ਜਿੱਤ ਹਾਰ ਦੇ ਨਾਲ ਤਾਂ ਸਰਕਾਰ ਨੂੰ ਵੀ ਕੋਈ ਫਰਕ ਨਹੀਂ ਪੈਣਾ ਔਰ ਕਿਸੇ ਹੋਰ ਪਾਰਟੀ ਨੂੰ ਵੀ ਕੋਈ ਨਹੀਂ ਫਰਕ ਪੈਣਾ, ਔਰ ਸਮਾਂ ਵੀ ਇੰਨਾ ਕੁ ਰਹਿ ਗਿਆ, ਇੱਕ ਸਾਲ ਲਾਸਟ, ਔਰ ਇਹ ਲਾਸਟ ਈਅਰ ਤਾਂ ਕਹਿੰਦੇ ਹੁੰਦੇ ਵੀ ਇਲੈਕਸ਼ਨ ਈਅਰ ਹੁੰਦਾ, ਇਹਦੇ 'ਚ ਤਾਂ ਅਫਸਰ ਵੀ ਸਰਕਾਰ ਦੀ ਸੁਣਨੋਂ ਹਟ ਜਾਂਦੇ। ਸੋ ਇੱਥੇ ਆ ਕੇ ਬੜੀ ਮੰਦਭਾਗੀ ਗੱਲ ਆ ਕਿ ਉਹਨਾਂ ਦੀ ਡੈਥ ਹੋ ਗਈ, ਚੋਣ ਆ ਗਈ। ਹਾਂਜੀ, ਚੋਣ ਆ ਗਈ ਤੇ ਲੜਨੀ ਸਾਰਿਆਂ ਨੂੰ ਪੈਣੀ ਹੈ, ਮਜਬੂਰੀ ਕਹਿ ਲਓ, ਕੋਈ ਚਾਅ ਨਾਲ ਨਹੀਂ ਇਹ ਚੋਣ ਲੜੀ ਜਾ ਰਹੀ, ਕਿਉਂਕਿ ਬੜਾ ਮਾੜਾ ਹੋਇਆ ਸੋਹਲ ਸਾਹਿਬ ਦੇ ਜਾਣ ਨਾਲ। ਪਰ ਅਸੀਂ ਆਪਣੇ ਤੌਰ ਦੇ ਉੱਤੇ ਪਿੰਡ ਪੱਧਰ ਤੇ ਹਰ ਬੂਥ ਪੱਧਰ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਬੜੀ ਮਜ਼ਬੂਤੀ ਦੇ ਨਾਲ ਬੜੀ ਮਿਹਨਤ ਕਰ ਰਹੇ ਹਾਂ ਤੇ ਮੈਨੂੰ ਆਸ ਹੈ, ਉਮੀਦ ਹੈ ਕਿ ਲੋਕ ਜਿਹੜੇ ਕਿ ਪਹਿਲਾਂ Congress ਤੋਂ ਅੱਕੇ ਪਏ ਸੀ, ਫਿਰ ਉਹਨਾਂ ਨੇ ਅਕਾਲੀਆਂ ਨੂੰ ਵੀ ਦਰਕਨਾਰ ਕਰਕੇ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਚੁਣਿਆ ਸੀ, ਔਰ ਅੱਜ ਜੋ 4 ਸਾਲਾਂ ਦੇ ਹਾਲਾਤ ਆ, ਲੋਕ ਇਹਨਾਂ ਤੋਂ ਇੰਨੇ ਅੱਕੇ ਪਏ ਆ, ਅੱਜ ਤਾਂ ਲੋਕ ਇਹ ਕਹਿਣ ਲੱਗ ਪਏ ਵੀ ਅਸੀਂ ਗਲਤੀ ਕਰ ਲਈ, ਇਦੋਂ ਤਾਂ ਪਿਛਲੇ ਚੰਗੇ ਸੀ। ਹੁਣ ਲੋਕਾਂ ਦੇ ਮਨ ਦੇ ਵਿੱਚ ਇੱਕ ਗੱਲ ਹੈਗੀ ਆ, ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਪਿੰਡ-ਪਿੰਡ ਜਾ ਕੇ ਅਸੀਂ ਕੈਂਪ ਲਾਏ ਆ, ਸੈਂਟਰ ਦੀਆਂ ਮੋਦੀ ਸਾਹਿਬ ਦੀਆਂ ਜਿਹੜੀਆਂ ਸਕੀਮਾਂ ਉਹਨਾਂ ਦੇ ਉਹਨਾਂ ਨੂੰ ਲਾਭ ਦੱਸੇ ਆ, ਲਾਭ ਦਿੱਤੇ ਆ, ਤਾਂ ਉਹਦੇ ਨਾਲ ਲੋਕਾਂ ਨੂੰ ਇੱਕ ਗੱਲ ਸਮਝ ਆਉਣ ਲੱਗ ਪਈ ਆ ਥੋੜ੍ਹੀ ਜਿਹੀ ਤਾਂ ਕਿ ਇਹ ਸਾਰੀਆਂ ਸਕੀਮਾਂ ਤਾਂ ਸੈਂਟਰ ਗੌਰਮੈਂਟ ਦੇ ਰਹੀ ਹੈ, ਸਰਕਾਰ ਤਾਂ ਉਹਦੇ 'ਚ ਅੜਿੱਕਾ ਬਣ ਰਹੀ ਹੈ। ਸੋ ਸਾਡੇ ਕੈਂਪ ਲੱਗਦੇ ਲੱਗਦੇ ਬੰਦ ਕਰਾਏ ਇਹਨਾਂ ਨੇ। ਸੋ ਇੱਥੇ ਆ ਕੇ ਕਿਤੇ ਨਾ ਕਿਤੇ ਸਾਨੂੰ ਆਸ ਹੈ ਕਿ ਲੋਕ ਇਸ ਗੱਲ ਨੂੰ ਤਰਜੀਹ ਦੇਣਗੇ ਕਿ ਜਿਹੜੀ ਪਾਰਟੀ ਲੋਕਾਂ ਦਾ ਖਿਆਲ ਰੱਖ ਰਹੀ ਹੈ, ਜਿਹੜੀਆਂ ਸਾਰੀਆਂ ਸਕੀਮਾਂ ਲੈ ਕੇ ਆ ਰਹੀ ਹੈ, ਕਿਉਂ ਨਾ ਉਹਨੂੰ ਸਿੱਧੇ ਹੀ ਚੁਣ ਲਈਏ ਤਾਂ ਕਿ ਸਿੱਧੀਆਂ ਸਕੀਮਾਂ ਲੋਕਾਂ ਤੱਕ ਪਹੁੰਚਣ। ਔਰ ਦੂਜੀ ਗੱਲ ਇਹ ਹੈਗੀ ਹੈ ਕਿ ਮੈਂ ਵੀ ਸਮਝਦਾ ਕਿ ਲੋਕਾਂ ਨੂੰ ਇੱਕ ਸਬਕ ਵੀ ਸਿਖਾਉਣਾ ਚਾਹੀਦਾ। ਜਿਹੜੀ ਪਾਰਟੀ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ ਬੜੇ ਬੜੇ ਵਾਅਦੇ ਕਰਕੇ, ਦੇਖੋ ਇਹਨਾਂ 92 ਚੋਂ ਬਹੁਤ ਸਾਰੇ ਬੰਦਿਆਂ ਨੂੰ ਤਾਂ MLA ਬਣਨ ਤੋਂ ਬਾਅਦ ਵੀ ਬਹੁਤੇ ਮੰਤਰੀਆਂ ਦੇ ਨਾਮ ਵੀ ਨਹੀਂ ਅਜੇ ਤੱਕ ਲੋਕਾਂ ਨੂੰ ਪਤਾ ਹੋਣੇ। ਸਿਰਫ ਇੱਕ ਹਵਾ ਦੇ ਬੁੱਲੇ ਨਾਲ ਲੋਕਾਂ ਨੇ ਇੱਕ ਬਦਲਾਅ ਦੇ ਨਾਂ ਤੇ ਬਣਾਤੇ, ਪਰ ਇਹ ਲੋਕਾਂ ਦੀਆਂ ਉਮੀਦਾਂ ਦੇ ਉੱਤੇ, ਆਸਾਂ ਦੇ ਉੱਤੇ ਖਰੇ ਨਹੀਂ ਉਤਰੇ। ਸੋ ਲੋਕ ਅੱਕੇ ਪਏ ਆ। ਔਰ ਮੈਂ ਵੀ ਇਹ ਗੱਲ ਕਹੂੰਗਾ ਕਿ ਜੇ ਭਾਵੇਂ ਕਿ ਇਸ ਨਾਲ ਫਰਕ ਨਹੀਂ ਪੈਣਾ ਕੋਈ ਸਰਕਾਰ ਨੂੰ, ਪਰ ਇੱਕ ਚੀਜ਼ ਦਾ ਫਰਕ ਜ਼ਰੂਰ ਪਊਗਾ ਜੇ ਲੋਕਾਂ ਨੇ ਇਹਨਾਂ ਨੂੰ ਇੱਥੇ ਸਬਕ ਸਿਖਾਤਾ। ਇੱਕ ਤਾਂ ਉਹ ਬੰਦੇ ਜਿਹੜੇ ਸਾਡੇ ਮੁੱਦੇ ਕੀ ਆ Punjab ਦੇ, ਨਸ਼ਾ ਤੇ ਗੈਂਗਸਟਰਵਾਦ ਵੱਡੇ ਦੋ ਮੁੱਦੇ ਆ, ਤੇ ਇੱਕ ਜਿਹੜੇ ਖੜੇ ਆ ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਕਿ ਉਹਨਾਂ ਦਾ ਸਨ ਇਨ ਲਾ ਜਿਹੜਾ ਉਹ ਗੈਂਗਸਟਰ ਆ, ਦੂਜੇ ਤੇ ਇਲਜ਼ਾਮ ਇਹ ਲੱਗਦਾ, ਇਹੀ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਹਰਮੀਤ ਸੰਧੂ ਨੇ ਨਸ਼ਾ ਲਿਆਂਦਾ, ਇੱਥੇ ਦੇ ਨੌਜਵਾਨ ਮਰਵਾਤੇ, ਔਰ ਅੱਜ ਉਹੀ ਉਹਨੂੰ ਕਹਿ ਰਹੀ ਹੈ ਕਿ ਸਭ ਤੋਂ ਵਧੀਆ ਕੈਂਡੀਡੇਟ। ਸੋ ਚਾਹੇ ਉਹ ਸੰਧੂ ਸਾਹਿਬ ਇਹਨਾਂ ਦੇ ਝਾੜੂ ਵਾਲਿਆਂ ਦੇ ਕੈਂਡੀਡੇਟ ਹੋਣ, ਚਾਹੇ ਝਾੜੂ ਵਾਲੀ ਪਾਰਟੀ ਹੋਵੇ, ਇੱਕ ਜਿਹੜਾ ਇਹਨਾਂ ਦੇ ਮਨ 'ਚ ਇਹ ਹੈਗਾ ਨਾ ਵੀ ਜਲੰਧਰ ਦੇ ਵਿੱਚ ਤੁਸੀਂ ਇੱਕ ਪਰਿਵਾਰ ਚੋਂ ਲੈ ਆਓ, ਤੁਸੀਂ ਗਿੱਦੜਬਾਹੇ ਦੇ ਵਿੱਚ ਢਿੱਲੋਂ ਸਾਹਿਬ ਨੂੰ ਲੈ ਆਓ, ਤੁਸੀਂ ਤਰਨਤਾਰਨ ਵਿੱਚ ਉਹ ਕਿਸੇ ਹੋਰ ਪਾਰਟੀ ਚੋਂ ਲੈ ਆਓ। ਤੁਸੀਂ ਤਾਂ ਇਹ ਗੱਲ ਕਹਿੰਦੇ ਸੀਗੇ ਵੀ ਸਾਰੀਆਂ ਪਾਰਟੀਆਂ ਮਾੜੀਆਂ ਆ, ਅਸੀਂ ਚੰਗੇ, ਫਿਰ ਉਹ ਦੂਜੀਆਂ ਪਾਰਟੀਆਂ ਵਾਲੇ ਤੁਹਾਡੇ 'ਚ ਆ ਕੇ ਚੰਗੇ ਕਿੱਦਾਂ ਹੋ ਜਾਂਦੇ? ਤੁਹਾਡੇ ਕੋਲ ਐਡੀ ਕਿਹੜੀ ਕੋਈ ਗਿੱਦੜ ਸਿੰਗੀ ਆ ਜਾਂ ਕੋਈ ਇਹੋ ਜਿਹਾ ਝਾੜੂ ਜਿਹੜਾ ਉੱਤੋਂ ਦੀ ਫੇਰ ਕੇ ਤਾਂ ਤੁਸੀਂ ਉਹਨਾਂ ਨੂੰ ਪਾਕ ਪਵਿੱਤਰ ਕਰ ਦਿੰਦੇ? ਸੋ ਮੇਰੀ ਲੋਕਾਂ ਨੂੰ ਅਪੀਲ ਆ ਕਿ ਇੱਕ ਤਾਂ ਜਿਹੜਾ ਇਹਨਾਂ ਦੇ ਦਿਮਾਗ ਤੇ ਉੱਤੇ ਇੱਕ ਫਤੂਰ ਚੜਿਆ ਪਿਆ, ਹੰਕਾਰ ਚੜਿਆ ਪਿਆ ਵੀ ਅਸੀਂ ਤਾਂ ਜਿਹਦੇ ਮਰਜ਼ੀ ਗਲ 'ਚ ਪਟਾ ਝਾੜੂ ਵਾਲਾ ਪਾ ਦਈਏ ਤੇ ਉਹ ਜਿੱਤ ਹੀ ਜਾਣਾ, ਇੱਕ ਤਾਂ ਉਹ ਹੰਕਾਰ ਇਹਨਾਂ ਦਾ ਵੀ, ਇਹਨਾਂ ਦੇ ਕੈਂਡੀਡੇਟਾਂ ਦਾ ਵੀ ਤੋੜਨਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਜਿਹੜਾ ਸਾਲ ਰਹਿੰਦਾ ਉਹਦੇ 'ਚ ਹੋਰ ਜ਼ਿਆਦਾ ਹੰਕਾਰੀ ਹੋ ਕੇ ਤੰਗ ਕਰਨਗੇ। ਜੇ ਇੱਥੇ ਠੋਕ ਤੇ ਤਾਂ ਫਿਰ ਥੋੜਾ ਜਿਹਾ ਇਹਨਾਂ ਨੂੰ ਲੱਗੂਗਾ ਵੀ ਲੋਕ ਭਾਈ ਸਾਡੇ ਉਲਟ ਆ, ਤੇ ਜਿਹੜਾ ਸਾਲ ਆ ਸੌਖਾ ਨਿਕਲ ਜੂਗਾ। ਹੁਣ ਤਾਂ ਜਿੱਦਾਂ ਦੇ ਹਾਲਾਤ ਬਣਾਏ ਪਏ, ਤੁਹਾਡੇ ਭਾਈਚਾਰੇ ਨੂੰ ਵੀ ਨਹੀਂ ਬਖਸ਼ਿਆ, ਜਿਹੜਾ ਮਾੜਾ ਜਿਹਾ ਬੋਲਦਾ ਉਹਦੇ ਤੇ ਪਰਚਾ ਦੇ ਦਿਓ, ਅੰਦਰ ਦੇ ਦਿਓ।
ਅੱਛਾ, ਗੱਲ ਇਹ ਹੈ ਕਿ ਠੀਕ ਹੈ, ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਲੋਕਾਂ ਕੋਲ ਪਹੁੰਚੋਗੇ, ਤੁਹਾਡੇ ਵਾਸਤੇ ਇੱਕ ਵੱਡਾ ਹਰਡਲ ਨਹੀਂ ਤੁਹਾਨੂੰ ਲੱਗਦਾ ਕਿ ਇੱਕ ਪੈਦਾ ਹੋ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ? ਇਲੈਕਸ਼ਨ ਤੋਂ ਇੱਕ ਦਿਨ ਪਹਿਲਾਂ ਯੂਨੀਵਰਸਿਟੀ, Punjab University ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਟੈਸਟ ਹੋਣ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸਿਓ ਕਿ ਯੂਨੀਵਰਸਿਟੀ ਦਾ ਜਿਹੜਾ ਮਸਲਾ ਹੈਗਾ, ਬੇਸ਼ੱਕ ਤੁਹਾਡੇ ਧਿਆਨ 'ਚ ਹੋਊਗਾ, ਉਹ ਇਹ ਇਲਜ਼ਾਮ ਕਿਉਂ ਆ BJP ਤੇ ਕਿ Punjab ਤੋਂ ਯੂਨੀਵਰਸਿਟੀ ਖੋਹੀ ਜਾ ਰਹੀ ਹੈ, ਸੈਨੇਟ ਨੂੰ ਭੰਗ ਕਰਕੇ, ਸਿੰਡੀਕੇਟ ਨੂੰ ਭੰਗ ਕਰਕੇ? ਉਧਰ ਤੁਸੀਂ ਇਲੈਕਸ਼ਨ ਵਾਸਤੇ ਜ਼ੋਰ ਲਾ ਰਹੇ ਹੋ, ਦੂਜੇ ਪਾਸੇ ਜਿਹੜਾ ਐਂਟੀ ਪ੍ਰਚਾਰ ਹੋ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ Punjab ਨਾਲ ਧਰੋਹ ਕਮਾ ਰਹੀ ਹੈ, ਤਾਂ ਸਿੱਧੇ ਤੌਰ ਤੇ ਦੋਵਾਂ ਗੱਲਾਂ ਦਾ ਆਪਸ ਦੇ ਵਿੱਚ ਮੇਲ ਜੋਲ ਨਹੀਂ ਹੈ ਕੋਈ।
ਪਹਿਲਾਂ ਤਾਂ ਰਵੀ, ਮੈਂ ਜਿਹੜੇ ਜਿੱਦਾਂ ਕਿਸਾਨ ਅੰਦੋਲਨ ਸੀ, ਉਸ ਵਿੱਚ ਵੀ ਮੇਰੇ ਬਹੁਤ ਸਾਰੇ ਸਤਿਕਾਰਯੋਗ ਲੋਕਾਂ ਨੂੰ ਇਹ ਹੀ ਨਹੀਂ ਸੀ ਪਤਾ ਵੀ ਉਹ ਕਾਨੂੰਨ ਹੈ ਕਿਹੜੇ, ਕਾਲੇ ਕਾਨੂੰਨ ਹੀ ਕਹਿੰਦੇ ਸੀ। ਮੈਂ ਇੰਗਲੈਂਡ ਗਿਆ, ਉੱਥੇ ਉਹ ਮੈਨੂੰ ਕਹਿੰਦੇ ਵੀ ਅਸੀਂ ਸਪੋਰਟ ਕਰਦੇ ਸੀਗੇ ਕਾਲੇ ਕਾਨੂੰਨਾਂ ਦੇ ਅਗੇਂਸਟ। ਮੈਂ ਕਿਹਾ ਇੰਗਲੈਂਡ ਦੇ ਬੰਦਿਆਂ ਨੂੰ, ਮੈਂ ਕਿਹਾ ਜੀ can you please tell me ਤਿੰਨ ਕਾਲੇ ਕਾਨੂੰਨ ਕਿਹੜੇ ਸੀ? ਕਹਿੰਦੇ ਇਹ ਤਾਂ ਪਤਾ ਨਹੀਂ। ਹੁਣ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਇਹ ਯੂਨੀਵਰਸਿਟੀ ਦੇ ਮੁੱਦੇ ਤੇ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਵੀ ਮਸਲਾ ਕੀ ਆ। ਜਿਹੜੇ ਸੈਨੇਟ ਐਂਡ ਸਿੰਡੀਕੇਟ ਦੇ, ਮੈਂ ਸੈਨੇਟ ਦਾ ਮੈਂਬਰ ਰਿਹਾ, ਮੈਂ ਨੋਮੀਨੇਟਡ ਸੀਗਾ ਸਰਕਾਰ ਵੱਲੋਂ ਐਜ਼ MLA Baba Farid university ਦਾ, ਸੋ ਤਾਂ ਮੈਨੂੰ ਉਹਦੀ ਥੋੜੀ ਜਿਹੀ ਬਣਤਰ ਪਤਾ। ਸੈਨੇਟ ਦੇ ਮੈਂਬਰ ਔਰ ਜਿਹੜੀ ਸਿੰਡੀਕੇਟ ਆ, ਕੋਈ ਮੈਨੂੰ ਇਹ ਦੱਸੇ ਵੀ ਸਿੰਡੀਕੇਟ ਦਾ ਕੰਮ ਕੀ ਆ। 91 ਮੈਂਬਰਾਂ ਦੀ ਮੇਰੇ ਖਿਆਲ ਸ਼ਾਇਦ ਉੱਥੇ ਟੀਮ ਆ ਇੱਕ, ਐਡੀ ਭਾਰੀ ਭਰਕਮ ਉਹਦੀ ਲੋੜ ਹੈਗੀ ਆ। ਉੱਥੇ ਦੋ ਗਰੁੱਪ ਆ, ਉਹਨਾਂ ਦੀ ਆਪਸੀ ਰਿਵੈਲਰੀ ਨਾਲ ਯੂਨੀਵਰਸਿਟੀ ਦਾ ਪਹਿਲਾਂ ਹੀ ਸੱਤਿਆਨਾਸ਼ ਹੋਇਆ ਪਿਆ। ਇਹੀ ਸਟੂਡੈਂਟ ਜਿਨ੍ਹਾਂ ਨੂੰ ਵਰਗਲਾ ਕੇ ਪਾਰਟੀਆਂ ਅੱਗੇ ਲਾ ਕੇ ਐਜੀਟੇਸ਼ਨ ਕਰਾ ਲੈਂਦੀਆਂ, ਇਹੀ ਸਟੂਡੈਂਟ ਉਹਨਾਂ ਦੇ ਕਦੇ ਉਲਟ ਹੁੰਦੇ ਆ ਵੀ ਇੱਥੇ ਫਲਾਨਾ ਗਰੁੱਪ, ਫਲਾਨਾ ਗਰੁੱਪ ਸਾਡੇ ਇਹ ਕਰਦਾ। ਹੁਣ ਪਾਵਰਾਂ ਵੀਸੀ ਨੂੰ ਦਿੱਤੀਆਂ, ਉਹ ਆਪਣੇ ਆਪ ਨੋਮੀਨੇਟ ਕਰਕੇ ਬੰਦੇ ਲਾਵੇ ਤਾਂ ਕਿ ਯੂਨੀਵਰਸਿਟੀ ਨੂੰ ਸਮੂਥਲੀ ਚਲਾਇਆ ਜਾ ਸਕੇ। ਪਹਿਲਾ ਗੱਲ ਮੈਂ ਤੁਹਾਨੂੰ ਇਹ ਦੱਸਾਂ ਕਿ ਇਹ ਬਹੁਤ ਭਾਰੀ ਭਰਕਮ ਬੋਝ ਯੂਨੀਵਰਸਿਟੀ ਦੇ ਉੱਤੇ ਸੀਗਾ, ਜਿਹਨੂੰ ਹੌਲਾ ਕੀਤਾ। ਯੂਨੀਵਰਸਿਟੀ ਕੋਈ ਬੰਦ ਨਹੀਂ ਹੋ ਰਹੀ। ਸਿੰਡੀਕੇਟ ਦੇ ਮੈਂਬਰ, ਉਹਨਾਂ ਦੀ ਗਿਣਤੀ, ਸੈਨੇਟ ਦੇ ਮੈਂਬਰਾਂ ਦੀ ਗਿਣਤੀ ਘਟਾਈ ਆ। ਇੱਕ ਦੁਕਾਨ ਦੇ ਵਿੱਚ ਇੱਕ ਚੀਜ਼ ਨੂੰ ਚਲਾਉਣ ਵਾਸਤੇ ਕਿਸੇ ਅਦਾਰੇ ਨੂੰ ਜੇ ਦੋ ਬੰਦੇ ਵਧੀਆ ਚਲਾ ਸਕਦੇ, ਤਾਂ ਤੁਸੀਂ 100 ਬੰਦਿਆਂ ਦੀਆਂ ਤਨਖਾਹਾਂ, 100 ਬੰਦਿਆਂ ਦੇ ਖਰਚੇ ਝੱਲ ਰਹੇ ਹੋ, ਤਾਂ ਫਿਰ ਯੂਨੀਵਰਸਿਟੀਆਂ ਦਾ ਅੱਗੇ ਘਾਟੇ 'ਚ ਹੈ। ਨੰਬਰ 2, ਇਹ ਜਿਹੜੇ ਲੀਡਰ ਅੱਜ ਉੱਥੇ ਬੈਕ ਤੇ ਜਾ ਕੇ, ਚੀਮਾ ਸਾਹਿਬ ਜਾਂ ਦੂਜੇ ਬੰਦੇ ਦੂਜੀਆਂ ਪਾਰਟੀਆਂ ਵਾਲੇ ਬੈਕ ਤੇ ਜਾ ਕੇ ਸਪੋਰਟ ਕਰਦੇ ਆ ਕਿ ਜੀ ਯੂਨੀਵਰਸਿਟੀ ਨੂੰ ਹਥਿਆਉਣ ਲੱਗੇ ਆ, ਡਰਾਉਂਦੇ ਆ ਵੀ ਯੂਨੀਵਰਸਿਟੀ ਨੂੰ ਹਥਿਆ ਲੈਣਾ ਇਹਨਾਂ ਨੇ ਜੀ, ਉਲਟ ਫੈਸਲਾ। 2021 ਦੇ ਵਿੱਚ ਸਰਕਾਰ ਨੇ ਇਹ ਫੈਸਲਾ ਕਰਕੇ ਸੈਂਟਰ ਨੂੰ ਭੇਜਿਆ ਪਿਆ ਸੀ। ਇਹ ਭਾਜਪਾ ਦਾ ਫੈਸਲਾ ਨਹੀਂ, ਇਹ ਸੈਂਟਰ ਦਾ ਫੈਸਲਾ ਆ, ਸੈਂਟਰ ਗਵਰਨਮੈਂਟ the. And ਕਿਹਨੇ ਕਰਵਾਇਆ, ਤੁਸੀਂ ਇਹਨੂੰ ਚੈੱਕ ਕਰੋ। 2021 ਚ Punjab ਸਰਕਾਰ ਨੇ ਇਹ ਮੰਗ ਪਾ ਕੇ ਭੇਜੀ ਸੀਗੀ ਵੀ ਸੈਨੇਟ ਦੇ ਤੇ ਉਹਦੇ ਜਿਹੜੇ ਆ ਬਹੁਤ ਜ਼ਿਆਦਾ ਭਾਰੀ ਭਰਕਮ ਬੋਝ ਹੈ ਤੇ ਇਹਨੂੰ ਘਟਾਇਆ ਜਾਵੇ। ਨੰਬਰ 2, ਇਹ ਜਿਹੜੀਆਂ ਪਾਰਟੀਆਂ ਅੱਜ ਸਟੂਡੈਂਟ ਨੂੰ ਬੈਕ, ਜਿਹੜੇ ਚੀਮਾ ਸਾਹਿਬ ਜਾਂ ਜਿਹੜੇ ਦੂਜੇ ਪ੍ਰੈਸ ਕਾਨਫਰੰਸਾਂ ਕਰ ਰਹੇ ਕਿ ਭਾਜਪਾ ਨੇ ਯੂਨੀਵਰਸਿਟੀ ਨੂੰ ਖਤਮ ਕਰ ਦੇਣਾ, ਭਾਜਪਾ ਦੀ ਯੂਨੀਵਰਸਿਟੀ ਨੂੰ ਖਤਮ ਕਰਨ ਦੀ ਮਨਸ਼ਾ ਹੋਵੇ ਤਾਂ ਸਿੱਧੇ ਤਰੀਕੇ ਨਾਲ ਹੋਰ ਬਹੁਤ ਤਰੀਕੇ ਆ। ਸਿੰਡੀਕੇਟ ਦਾ ਯੂਨੀਵਰਸਿਟੀ ਦੇ ਖਤਮ ਕਰਨ ਨਾਲ ਕੋਈ ਲੈਣਾ ਦੇਣਾ ਨਹੀਂ। ਔਰ ਚੀਮਾ ਸਾਹਿਬ ਨੂੰ ਜਾਂ ਦੂਜੇ ਲੀਡਰ ਸਾਹਿਬਾਨਾਂ ਨੂੰ ਜਿਹੜੇ ਬੈਕ ਤੇ ਰਹਿ ਕੇ ਸਟੂਡੈਂਟਾਂ ਨੂੰ ਐਡਾ ਹੀ ਤੁਹਾਨੂੰ ਹੇਹਾ ਤੇ ਇੱਥੇ ਕੀ ਕਰਦੇ ਤਰਨ ਤਾਰਨ, ਉੱਥੇ ਜਾ ਕੇ ਤੁਸੀਂ ਬੈਠੋ ਪ੍ਰੋਟੈਸਟ ਤੇ, ਔਰ ਤੁਸੀਂ ਸਟੂਡੈਂਟਾਂ ਨੂੰ ਵਰਗਲਾ ਕੇ ਪਿੱਛੇ ਰਹੇ। ਯੂਨੀਵਰਸਿਟੀ ਨੂੰ ਅੱਜ ਤਾਈਂ ਇਹ ਦੱਸਣ ਪਿਛਲੀਆਂ ਸਰਕਾਰਾਂ ਜਾਂ ਆਹ ਸਰਕਾਰ ਉਹਨੂੰ ਚਲਾਉਣ ਵਾਸਤੇ ਇਹਨਾਂ ਨੇ ਕਿੰਨੇ ਪੈਸੇ ਦਿੱਤੇ, ਕਿੰਨੀ ਏਡ ਦਿੱਤੀ ਹੈ। ਐਵੇਂ ਜੇ ਕੋਈ ਸਰਕਾਰ ਭੇਜ ਰਹੀ ਆ 2021 ਚ, ਉਹਦੇ ਉੱਤੇ ਜੇ ਕੋਈ ਫੈਸਲਾ ਸਰਕਾਰ ਦਾ ਆ ਜਾਂਦਾ, ਭਾਰਤ ਸਰਕਾਰ ਦਾ, ਤਾਂ ਉਹਨੂੰ ਇਹ ਕਹਿੰਦੇ ਯੂਨੀਵਰਸਿਟੀ ਬੰਦ ਕਰਾਉਣ ਲੱਗੇ, ਜਦ ਕਿ ਚਾਹੀਦਾ ਤਾਂ ਇਹਨਾਂ ਨੂੰ ਇਹ ਸੀ ਵੀ ਇਹ ਫੰਡਿੰਗ ਕਰਨ, ਇਹ ਕਹਿਣ। ਫਿਰ ਕੋਈ ਇਹਨਾਂ ਚੋਂ ਐਜੂਕੇਸ਼ਨ is ਕੋਈ ਮਸਲਾ ਹੈਗਾ, ਮੁੱਖ ਮੰਤਰੀ, ਫਾਈਨੈਂਸ ਮੰਤਰੀ, ਇਹਨਾਂ ਦੇ ਜਿਹੜੇ ਮੰਤਰੀ ਆ ਕਿਸੇ ਵੀ ਮਸਲੇ 'ਚ ਅੱਜ ਤੱਕ ਦਿੱਲੀ ਗਏ ਆ? ਅੱਜ ਤੱਕ ਇਹ ਕਿਤੇ ਦਿੱਲੀ ਗਏ ਆ ਕਿਸੇ ਪ੍ਰਧਾਨ ਮੰਤਰੀ ਨੂੰ ਮਿਲਣ, ਕਿਸੇ ਗ੍ਰਹਿ ਮੰਤਰੀ ਨੂੰ ਮਿਲਣ, ਕਿਸੇ ਨੂੰ ਜਾ ਕੇ ਪੱਖ ਰੱਖੋ, ਦੱਸੋ? ਐਜੀਟੇਸ਼ਨ ਕੋਈ ਹੱਲ ਥੋੜ੍ਹੀ ਹੈ ਕਿ ਤੁਸੀਂ ਤਾਂ ਬੱਚਿਆਂ ਵਾਲੀ ਗੱਲ ਕਰਦੇ, ਉਹੀ ਸਟੂਡੈਂਟ ਕਰਦੇ, ਉਹੀ ਤੁਸੀਂ ਕਰਦੇ। ਸਰਕਾਰਾਂ ਦਾ ਕੰਮ ਹੁੰਦਾ Punjab ਸਟੇਟ ਦੀ ਸਰਕਾਰ ਸੈਂਟਰ ਦੀ ਸਰਕਾਰ ਕੋਲ ਜਾ ਕੇ ਗੱਲ ਦੱਸ ਕੇ, ਉੱਥੋਂ ਆਪਦੀ ਮੰਗ ਦੱਸ ਕੇ ਮੰਗ ਪੂਰੀ ਕਰਵਾ ਕੇ ਲਿਆਵੇ।
ਨਹੀਂ, ਉੱਥੇ ਐਜੀਟੇਸ਼ਨ ਤਾਂ ਬੱਚੇ ਕਰ ਰਹੇ ਨੇ ਜਾਂ ਫਿਰ ਹੋਰ ਜਿਹੜੀਆਂ ਆਲੇ ਦੁਆਲੇ ਦੀਆਂ ਜਿਹੜੀਆਂ ਜਥੇਬੰਦੀਆਂ ਨਾਲ ਜੁੜ ਰਹੀਆਂ, ਉਹਨਾਂ ਦੇ ਵੱਲੋਂ ਐਜੀਟੇਸ਼ਨ ਕੀਤੀ ਜਾ ਰਹੀ ਹੈ।
ਬੱਚੇ ਨਹੀਂ ਕਰ ਰਹੇ, ਬੱਚਿਆਂ ਨੂੰ ਉਂਗਲ ਲਾ ਕੇ ਕਰਵਾ ਰਹੇ ਆ।
ਔਰ ਸਰਕਾਰ ਠੀਕ ਹੈ ਪ੍ਰੈਸ ਕਾਨਫਰੰਸਾਂ ਕੀਤੀਆਂ, ਚਲੋ ਠੀਕ ਹੈ ਤੁਹਾਡੀ ਗੱਲ ਕਿ ਭਾਰੀ ਭਰਕਮ ਬੋਝ ਮੰਨਿਆ ਜਾ ਰਿਹਾ ਸੀ, ਉਹਨੂੰ ਘਟਾਇਆ, ਪਰ ਉੱਥੇ ਇਹ ਤਾਂ ਕਿਸੇ ਨੇ ਨਹੀਂ ਕਿਹਾ ਸੀ ਕਿ ਇਸ ਨੂੰ ਇਲੈਕਟਡ ਕਰ ਦਿਓ ਸਿਲੈਕਟਡ ਦੀ ਥਾਂ ਤੇ, ਇਸ ਨੂੰ ਇਲੈਕਟਡ ਦੀ ਥਾਂ ਤੇ ਸਿਲੈਕਟਡ ਕਰ ਲਓ, ਕਿ ਅਸੀਂ ਇਲੈਕਸ਼ਨ ਨਹੀਂ ਕਰਵਾਉਣੀ ਜੀ, ਅਸੀਂ ਸਿਲੈਕਟ ਕਰਕੇ। ਰੌਲਾ ਤਾਂ ਇਸੇ ਗੱਲ ਦਾ ਹੀ ਆ ਹਰਜੋਤ ਜੀ ਕਿ ਵਾਈਸ ਚਾਂਸਲਰ ਕੋਲ ਜਿਹੜੀਆਂ ਪਾਵਰਾਂ ਦਿੱਤੀਆਂ ਜਾ ਰਹੀਆਂ, ਉਸੇ ਦਾ ਹੀ ਤਾਂ ਰੌਲਾ ਹੈ ਕਿ ਵਾਈਸ ਚਾਂਸਲਰ ਹੀ ਤਾਂ ਜਿਹੜੇ ਨੇ ਉਹ RSS ਦੇ ਦੱਸੇ ਜਾ ਰਹੇ ਆ, ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਚੱਲਣ ਦੀ ਗੱਲ ਹੈ।
ਨਹੀਂ, ਇਲੈਕਟਡ ਦੀ
ਰੌਲਾ ਤਾਂ ਇਸੇ ਗੱਲ ਦਾ ਹੀ ਹੈ ਨਾ।
ਨਹੀਂ, ਇਲੈਕਟਡ ਦੀ ਗਿਣਤੀ ਘਟਾਈ ਆ ਬਿਲਕੁਲ, ਸਾਰੇ ਦੇ ਸਾਰੇ ਵੀਸੀ ਨਹੀਂ ਨੋਮੀਨੇਟ ਕਰੂਗਾ। ਇਲੈਕਟਡ ਦੀ ਗਿਣਤੀ ਘਟਾਈ ਜ਼ਰੂਰ ਆ। ਜਦੋਂ ਸਾਰੀਆਂ ਘਟਣਗੀਆਂ, ਵਿੱਚ ਇਲੈਕਟਡ ਦੀ ਵੀ ਘਟੂਗੀ, ਜਿਹੜੇ ਦੂਜੇ ਘਟਣਗੇ ਤਾਂ ਫਿਰ ਉਹਦੀ ਵੀ ਘਟੂਗੀ। ਪਰ ਉਹਦੇ ਵਿੱਚ ਸਟੇਟ ਗਵਰਨਮੈਂਟ ਨੂੰ ਵੀ ਤਾਂ 9 ਬੰਦੇ ਦਿੱਤੇ ਆ ਨਾ ਆਪਣੇ ਮੁੱਖ ਮੰਤਰੀ ਨੂੰ ਪਾਉਣ ਨੂੰ, ਤੇ ਮੁੱਖ ਮੰਤਰੀ ਤਾਂ ਵੀਸੀ ਦੇ ਨਾਲ ਨਹੀਂ ਚੱਲੂਗਾ। ਮੁੱਖ ਮੰਤਰੀ ਆਪਣੇ ਬੰਦੇ ਪਾ ਕੇ ਭੇਜੇ ਜਿਹੜੇ ਯੂਨੀਵਰਸਿਟੀ ਦੇ ਬੈਠ ਕੇ ਸਰਕਾਰ ਦੀ ਗੱਲ ਕਰਨ, ਸਟੂਡੈਂਟ ਦੀ ਗੱਲ ਕਰਨ। ਅੱਜ ਸਟੂਡੈਂਟ ਦਾ ਸਿੰਡੀਕੇਟ ਨਾਲ ਜਾਂ ਸੈਨੇਟ ਦੇ ਮੈਂਬਰਾਂ ਨਾਲ ਕੀ ਮਸਲਾ ਹੈਗਾ? ਉਹਨਾਂ ਨੂੰ ਤਾਂ ਇਹ ਉੱਥੇ ਜਾਂਦੇ ਆ, ਜਾ ਕੇ ਉਹਨਾਂ ਨੂੰ ਉਂਗਲ ਲਾ ਕੇ ਆ ਜਾਂਦੇ
ਨਹੀਂ, ਇਨਸਿਕਿਉਰਿਟੀ ਹੈ ਨਾ ਕਿ ਜੇਕਰ ਸੈਨੇਟ ਦੇ ਵਿੱਚ ਸਾਡੇ Punjab ਦੇ ਜਿਹੜੇ ਚੁਣ ਕੇ ਗਏ ਹੋਏ ਲੋਕ ਬੈਠੇ ਨੇ, ਉਹ ਸਾਡੀ ਗੱਲ ਕਰਨਗੇ।
ਜੀ।
ਜਦੋਂ ਇਹ ਗੱਲ ਆਊਗੀ ਕਿ ਸਿਲੇਬਸ ਨੂੰ ਚੇਂਜ ਕਰਨਾ, ਪਿੱਛੇ ਰੌਲਾ ਵੀ ਪਿਆ ਕਿ ਸਿਲੇਬਸ ਚੇਂਜ ਕੀਤਾ ਜਾ ਰਿਹਾ ਜੀ, ਉਸ ਦੇ ਵਿੱਚੋਂ ਸਾਡੇ ਇਤਿਹਾਸ ਨੂੰ ਬਦਲਿਆ ਜਾ ਰਿਹਾ। ਇਹ ਇੱਕ ਪ੍ਰੋਬਲਮ ਨਹੀਂ, ਇਹ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਇਸ ਗੱਲ ਦੀ ਸ਼ੰਕਾ ਜਤਾਉਂਦੇ ਨੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰੇ ਦਾ ਸਾਰਾ ਢਾਂਚਾ ਚੇਂਜ ਹੋਊਗਾ ਜੇਕਰ ਸਾਡੇ ਹੱਥੋਂ ਪਾਵਰ ਨਿਕਲ ਜਾਂਦੀ ਹੈ। ਮੇਨ ਮਸਲਾ ਤਾਂ ਇਹ ਹੈ ਨਾ।
ਸੈਂਟਰਲ ਯੂਨੀਵਰਸਿਟੀਆਂ ਵੀ ਹੈਗੀਆਂ, ਲਾਅ ਯੂਨੀਵਰਸਿਟੀ ਆ ਜਾਂ ਦੂਜੀਆਂ ਆਲਰੇਡੀ ਕੰਮ ਕਰ ਰਹੀਆਂ। ਇੱਥੇ ਇੱਕ ਵਾਰੀ ਵੀ ਆਪਣੇ ਜਿਹੜੇ ਮਾਨਯੋਗ ਸਿੱਖਿਆ ਮੰਤਰੀ ਆ, ਜੇ ਇਹਨਾਂ ਨੂੰ ਲੱਗਦਾ ਕਿ ਉਹ ਸਿਲੇਬਸ ਚੇਂਜ ਕਰ ਰਹੇ ਆ, ਮੈਨੂੰ ਇਹ ਗੱਲ ਦਾ ਮੈਂ ਠੋਸ ਤਰੀਕੇ ਨਾਲ ਕਹਿ ਸਕਦਾ ਵੀ ਸਿੱਖਿਆ ਮੰਤਰੀ ਅੱਜ ਤੱਕ ਕਦੇ ਵੀ ਸੈਂਟਰ ਦੇ ਸਿੱਖਿਆ ਮੰਤਰੀ ਨੂੰ ਮਿਲ ਕੇ ਇਹਨਾਂ ਨੇ ਦੱਸਿਆ ਵੀ ਆਹ ਚੀਜ਼ ਚੇਂਜ ਹੋ ਗਈ ਆ ਜਾਂ ਆਹ ਚੇਂਜ ਨਹੀਂ ਕਰਨ ਵਾਲੀ, ਜਾਂ ਕੋਈ ਗੱਲ ਤਾਂ ਉੱਥੇ ਜਾ ਕੇ ਕਰੇ। ਗੱਲ ਉੱਥੇ ਕਰਨੀ ਨਹੀਂ। ਜੇ ਇੱਥੇ ਬਹਿ ਕੇ ਤੁਸੀਂ ਜਵਾਕਾਂ ਨੂੰ ਵਰਗਲਾ ਕੇ ਧਰਨਾ ਲਵਾ ਰਹੇ ਆ, ਤੁਸੀਂ ਇਹ ਕਹਿ ਰਹੇ ਹੋ ਵੀ ਇਹ ਯੂਨੀਵਰਸਿਟੀ ਸੈਂਟਰਲ ਹੋ ਜਾਣੀ ਹੈ, ਤੁਹਾਡੇ Punjab ਦੇ ਮੁੱਖ ਮੰਤਰੀ ਦੇ ਵਿੱਚ ਨੁਮਾਇੰਦੇ ਨੋਮੀਨੇਟਡ ਹੋਣਗੇ, ਤੁਹਾਡੇ ਚੁਣੇ ਹੋਏ ਬੰਦੇ ਵੀ ਹੋਣਗੇ, ਬੇਸ਼ੱਕ ਗਿਣਤੀ ਘੱਟ ਹੈ। ਜੇ ਦੂਜਿਆਂ ਦੀ ਵੀ ਗਿਣਤੀ ਘਟਾਈ ਹੈ, ਇਲੈਕਟਡ ਦੀ ਵੀ ਗਿਣਤੀ ਘੱਟ ਗਈ, ਬੰਦੇ ਤਾਂ ਵਿੱਚ ਹੈਗੇ ਆ। ਦੇਖੋ, ਪ੍ਰੋਟੈਸਟ ਕਰਨ ਵਾਸਤੇ ਜਾਂ ਆਪਣੀ ਜਿਹੜੀ ਗੱਲ ਨੂੰ ਕਹਿਣ ਵਾਸਤੇ ਤਾਂ ਇੱਕ ਬੰਦਾ ਵੀ ਬਹੁਤ ਹੁੰਦਾ, ਪਰ ਮੈਂ ਤਾਂ ਚਾਹੁੰਦਾ ਕਿ ਜਿਹੜੀ ਸਰਕਾਰ ਸਟੇਟ ਦੀ ਆ, ਉਹ ਕੋਈ ਵੀ ਹੋਵੇ, ਇਹ ਸੀ ਚਾਹੇ ਇਦੋਂ ਪਹਿਲੀਆਂ ਵੀ ਸੀ, ਉਹਨਾਂ ਨੂੰ ਚਾਹੀਦਾ ਜੇ ਉਹਨਾਂ ਨੂੰ ਕਿਤੇ ਲੱਗਦਾ ਕਿ ਆਹ ਚੀਜ਼ਾਂ ਜਿਹੜੀਆਂ ਉਹ ਗਲਤ ਬਿਆਨੀ ਹੋ ਰਹੀ ਹੈ, ਤਾਂ ਉਹਨਾਂ ਨੂੰ ਸੈਂਟਰ ਦੇ ਐਜੂਕੇਸ਼ਨ ਮਿਨਿਸਟਰ ਨਾਲ, ਸੈਂਟਰ ਦਾ ਜਿਹੜਾ ਗ੍ਰਹਿ ਮੰਤਰੀ ਉਹਦੇ ਨਾਲ ਬਹਿ ਕੇ ਇਸ ਗੱਲ ਨੂੰ ਡਿਸਕਸ ਕਰਨਾ ਚਾਹੀਦਾ ਕਿ ਸਾਡਾ ਇਤਿਹਾਸ ਜਿਹੜਾ ਆ ਉਹਨੂੰ ਤਰੋੜਿਆ ਮਰੋੜਿਆ ਜਾ ਰਿਹਾ, ਐਦਾਂ ਨਹੀਂ ਹੈਗਾ ਐਦਾਂ। ਜਦੋਂ ਤੱਕ ਤੁਸੀਂ ਦੱਸੋਗੇ ਨਾ, ਇੱਥੇ ਬਹਿ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਪਰ ਮੈਂ ਕੋਈ ਇਸ ਗੱਲ ਦੇ ਉੱਤੇ ਦਲੀਲ ਜਾਂ ਅਪੀਲ ਤੇ ਨਹੀਂ ਮੈਂ ਜਾਣਨਾ ਕਿ ਇਹ ਕੰਮ ਗਲਤ ਆ ਜਾਂ ਸਹੀ ਆ। ਇਹ ਸਰਕਾਰ ਇਹ ਦੇਖੇ ਜਾਂ ਸਰਕਾਰ ਉਹ ਦੇਖੇ, ਜੇ ਬੱਚਿਆਂ ਤੋਂ ਐਜੀਟੇਸ਼ਨ, ਮੈਂ ਤਾਂ ਇੰਨੀ ਗੱਲ ਹੀ ਕਹਿਣਾ ਕਿ ਜੇ ਇਹ ਸਰਕਾਰ ਜਾਂ Congress ਦੇ ਨੁਮਾਇੰਦੇ ਜਾਂਦੇ ਆ ਬੱਚਿਆਂ ਕੋਲ ਦੋ ਘੜੀ ਬਹਿ ਕੇ ਫੇਰ ਇੱਥੇ ਤਰਨ ਤਾਰਨ ਦੀ, ਹੁਣ ਜੇ ਇਹਨਾਂ ਨੂੰ ਐਡਾ ਯੂਨੀਵਰਸਿਟੀ ਦਾ ਜਾਂ ਐਡਾ ਹੀ ਹੇਹਾ ਆ ਤਾਂ ਉੱਥੇ ਜਾ ਕੇ ਬਹਿ ਕੇ ਚੱਜ ਨਾ ਦੇਣ। ਔਰ ਸਰਕਾਰ ਦਾ ਫਰਜ਼ ਬਣਦਾ ਕਿ ਉਹ ਆਪਣਾ ਉਹਨਾਂ ਦੇ ਨੁਮਾਇੰਦੇ, ਮੁੱਖ ਮੰਤਰੀ ਸਾਹਿਬ ਤਾਂ ਜਦੋਂ ਮਰਜ਼ੀ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, ਹੁਣ ਮਿਲ ਕੇ ਹੀ ਆਏ ਆ ਗ੍ਰਹਿ ਮੰਤਰੀ ਨੂੰ, ਉੱਥੇ ਇਹ ਗੱਲ ਰੱਖਣ। ਇਹ ਇੱਥੇ ਚੰਡੀਗੜ੍ਹ ਤੇ ਧਰਨਾ ਯੂਨੀਵਰਸਿਟੀ 'ਚ ਦੇਣ ਨਾਲ ਮਸਲਾ ਹੱਲ ਹੋਣ ਵਾਲਾ ਨਹੀਂ, ਇਹ ਟਾਈਮ ਲੈਣ ਸੈਂਟਰ ਨੂੰ।
Punjab ਦੀ ਲੀਡਰਸ਼ਿਪ ਪ੍ਰੋੜਤਾ ਕਰਦੀ ਹੈ ਇਸ ਫੈਸਲੇ ਦੀ?
Punjab ਦੀ ਲੀਡਰਸ਼ਿਪ ਸਿਰਫ BJP ਦਾ ਵਿਰੋਧਤਾ ਕਰਦੀ ਹੈ, ਪ੍ਰੋੜਤਾ ਨਹੀਂ ਕਰਦੀ। BJP ਜੋ ਵੀ ਕਰਦੀ ਉਹ ਚੰਗਾ ਕਰੇ ਮਾੜਾ ਕਰੇ, ਸੈਂਟਰ ਦੀ ਗਵਰਨਮੈਂਟ ਦਾ ਵਿਰੋਧ ਕਰਨਾ, ਕਿਉਂਕਿ ਇੱਕ ਤਾਂ ਅਸੀਂ ਮੁਗਲਾਂ ਨਾਲ
ਨਹੀਂ, ਮੇਰਾ ਸਵਾਲ ਸੀ ਕਿ Punjab ਦੀ ਜਿਹੜੀ BJP ਦੀ ਲੀਡਰਸ਼ਿਪ ਹੈ, ਤੁਹਾਡੀ ਲੀਡਰਸ਼ਿਪ ਹੈ, ਕੀ ਯੂਨੀਵਰਸਿਟੀ ਦੇ ਇਸ ਮਸਲੇ ਦੀ ਪ੍ਰੋੜਤਾ ਕਰਦੀ ਹੈ ਕਿ ਠੀਕ ਹੈ ਫੈਸਲਾ, ਜਾਂ ਤੁਹਾਨੂੰ ਲੱਗਦਾ ਹੈ ਕਿ ਇਸ ਤੇ ਮੁੜ ਵਿਚਾਰ ਹੋ ਜਾਣਾ ਚਾਹੀਦਾ, ਇੱਕ ਸਾਂਝਾ ਜਿਹਾ ਫੈਸਲਾ?
ਜੀ। ਦੇਖੋ, ਮੈਂ ਆਮ ਨਾਟ ਅ ਪਾਰਟੀ ਨੁਮਾਇੰਦਾ, ਮੈਂ ਤਾਂ ਪਾਰਟੀ ਦਾ ਇੱਕ ਛੋਟਾ ਜਿਹਾ ਜ਼ਿਲ੍ਹਾ ਪ੍ਰਧਾਨ ਹੈਗਾ ਜਾਂ ਪਾਰਟੀ ਤੋਂ, ਮੈਂ ਸਾਰੀ ਪਾਰਟੀ ਦੇ ਬਿਹਾਫ ਤੇ ਕੋਈ ਬਿਆਨ ਨਹੀਂ ਦੇ ਰਿਹਾ, ਨਾ ਮੈਂ ਦੇ ਸਕਦਾ। ਜਿੱਥੇ ਤੱਕ ਜੇ ਤੁਸੀਂ ਮੈਨੂੰ ਪੁੱਛੋ ਪਰਸਨਲੀ, ਤਾਂ ਮੈਨੂੰ ਲੱਗਦਾ ਕਿ ਇਹਨੂੰ ਮਸਲੇ ਨੂੰ ਜੇ Punjab ਸਰਕਾਰ ਨੂੰ ਲੱਗਦਾ ਕਿ ਇਹ ਮਸਲਾ ਨਹੀਂ ਠੀਕ ਹੈਗਾ, ਜਾਂ ਜਿਹੜੇ ਉਹ ਬੰਦੇ ਜਿਹੜੇ ਆ ਬਾਕੀ ਲੀਡਰ ਸਾਹਿਬਾਨ ਉੱਥੇ ਸਟੂਡੈਂਟਾਂ ਨੂੰ ਧਰਨੇ ਤੇ ਮੁਜ਼ਾਹਰੇ ਦੇ ਕਰਦੇ ਆ, ਉਹਨਾਂ ਨੂੰ ਉੱਥੇ ਜਾ ਕੇ ਬਹਿੰਦੇ ਆ ਚੀਮਾ ਸਾਹਿਬ ਹੁਣ, ਇਹਨਾਂ ਨੂੰ ਇੱਕ ਵਫਦ ਬਣਾ ਕੇ ਜਾ ਕੇ ਸੈਂਟਰ ਦੀ ਗੌਰਮੈਂਟ ਨਾਲ ਮਿਲ ਕੇ ਇਹਦੇ ਤੇ ਗੱਲ ਕਰਨੀ ਚਾਹੀਦੀ ਆ, ਤਾਂ ਕਿ ਸੈਂਟਰ ਇਹਨਾਂ ਨੂੰ ਦੱਸ ਦੇਵੇ।
ਗਵਰਨਮੈਂਟ ਤੱਕ ਅਪਰੋਚ ਕਰਨਾ।
ਜਿਹੜੀ ਮੈਂ ਗੱਲ ਕਹੀ ਆ ਵੀ 2021 ਦੇ ਵਿੱਚ ਸਰਕਾਰ ਨੇ ਚਿੱਠੀ ਪਾਈ ਸੀਗੀ ਵੀ ਆ ਜ਼ਿਆਦਾ ਭਾਰੀ ਭਰਕਮ ਇਹਨੂੰ ਘਟਾਓ, ਉਹਦੇ ਉੱਤੇ ਫੈਸਲਾ ਹੋਇਆ। ਜੇ ਇਹਨਾਂ ਨੂੰ ਹੁਣ ਲੱਗਦਾ ਕਿ ਉਹ ਗਲਤ ਸੀ, ਇਹ ਆਪਦੀ ਨਵੀਂ ਚਿੱਠੀ ਦੇ ਦੇਣ। ਰੋਜ਼ ਇਹ ਕਹਿ ਦਿੰਦੇ ਆ ਵੀ ਅਸੀਂ ਇਹਦੇ ਤੇ ਵੀ ਸਪੈਸ਼ਲ ਸੈਸ਼ਨ, ਇਹਦੇ ਤੇ ਵੀ ਬੁਲਾ ਕੇ ਸਪੈਸ਼ਲ ਸੈਸ਼ਨ ਪਾ ਕੇ ਮਤਾ ਜਾਂ ਉਹ ਕਰਨ, ਨਹੀਂ ਵੀ ਉਹ ਕਰਨਾ ਜਾਂ ਦਿੱਲੀ ਅਬ ਕਿਆ ਦੂਰ ਹੈ। ਆ ਰੋਜ਼ ਤਾਂ ਇਹਨਾਂ ਦੇ ਦਿੱਲੀ ਵਾਲੇ ਤਾਂ ਸਾਰੇ ਇੱਥੇ ਬੈਠੇ ਆ, ਉਹਨਾਂ ਨੂੰ ਕਹੋ ਇੱਥੇ ਬੈਠਣ ਦੀ ਬਜਾਏ ਦਿੱਲੀ ਜਾ ਕੇ ਉਹਨਾਂ ਨਾਲ ਗੱਲ ਕਰੋ, ਮਸਲਿਆਂ ਦਾ ਹੱਲ ਕਰੋ। ਜਿਹੜਾ ਇਹ ਕਹਿੰਦਾ ਸਾਡੇ ਇੰਨੇ ਕਰੋੜ ਰੁਪਈਆ ਨਹੀਂ ਆਇਆ, ਸਾਡਾ ਆਹ ਨਹੀਂ ਆਇਆ, ਤੁਸੀਂ ਕਦੇ ਜਾ ਕੇ ਮਿਲੇ ਹੈਗੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ, FCI ਦੇ ਜਿਹੜੇ ਮਿਨਿਸਟਰ ਨੇ ਫੂਡ ਕਾਰਪੋਰੇਸ਼ਨ ਦੇ, ਜਾਂ ਜਿਹੜੇ ਫਾਈਨਾਂਸ ਮਿਨਿਸਟਰ, ਉਹਨਾਂ ਕੋਲ ਜਾ ਕੇ ਆਪਣੀ ਗੱਲ ਤਾਂ ਦੱਸੋ, ਦਲੀਲ ਅਪੀਲ ਤਾਂ ਦੱਸੋ। ਉਹ ਤਾਂ ਕਹੀ ਜਾਂਦੇ ਪਹਿਲਾਂ ਪਿਛਲਿਆਂ ਦਾ ਹਿਸਾਬ ਦੇ ਦਿਓ, ਅਗਲੇ ਲੈ ਜਾਓ। ਇਹ ਕਹੀ ਜਾਂਦੇ ਸਾਨੂੰ ਅਗਲੇ ਦੇ ਦਿਓ, ਪਿਛਲਿਆਂ ਨੂੰ ਸਾਡੇ ਤਾਂ ਲੱਗ ਗਏ। ਲੱਗ ਕਿੱਥੇ ਗਏ? ਮੈਂ ਆਪਦੇ ਮੁੰਡੇ ਨੂੰ ਵੀ ਸ਼ਾਮ ਨੂੰ ਪੁੱਛਦਾ, ਜੇ ਮੈਨੂੰ ਮੰਗਦਾ ਨਾ ਵੀ 500 ਰੁਪਈਆ ਦੇ ਦੇ, ਮੈਂ ਉਹਨੂੰ ਪੁੱਛਦਾ ਵੀ ਕਿਹੜਾ ਜਿਹੜਾ ਕੱਲ ਪੁੱਤ ਦਿੱਤਾ ਸੀ 100 ਰੁਪਈਆ, ਉਹ ਕਿੱਥੇ ਗਿਆ? ਫਿਰ ਦੱਸਣਾ ਤਾਂ ਹਿਸਾਬ ਤਾਂ ਦੱਸਣਾ ਪਊਗਾ।
ਠੀਕ ਹੈ ਜੀ, ਬਹੁਤ ਧੰਨਵਾਦ ਹਰਜੋਤ ਜੀ। ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਜਿੱਥੇ ਜ਼ਿਮਨੀ ਚੋਣ ਦੀ ਚਰਚਾ ਹੈਗੀ ਆ ਔਰ ਜ਼ਿਮਨੀ ਚੋਣ ਤੇ ਸਾਰੀਆਂ ਪਾਰਟੀਆਂ ਆਪੋ ਆਪਣਾ ਦਮਖਮ ਜਿਹੜਾ ਨੇ ਉਹ ਲਾ ਰਹੀਆਂ, ਪਰ ਦੂਜੇ ਪਾਸੇ ਯੂਨੀਵਰਸਿਟੀ ਦਾ ਮਸਲਾ ਔਰ ਉਸ ਦੀ ਚਰਚਾ ਬੜੀ ਲਾਜ਼ਮੀ ਹੈ। ਇੱਥੇ ਸਿੱਧੇ ਤੌਰ ਤੇ ਹਰਜੋਤ ਕਮਲ ਹੋਰਾਂ ਦਾ ਤਰਕ ਇਹ ਹੈ ਕਿ ਇਹ Punjab ਸਰਕਾਰ ਨੇ ਲੈਟਰ ਲਿਖਿਆ ਤੇ ਉਹਦੇ ਤੇ ਕੰਮ ਹੋਇਆ। ਹੁਣ Punjab ਸਰਕਾਰ ਇਸ ਤੇ ਕੀ ਜਵਾਬ ਦਿੰਦੀ ਹੈ, ਲਾਜ਼ਮੀ ਤੌਰ ਤੇ ਕਿ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਐਕਚੁਅਲ ਦੇ ਵਿੱਚ ਜੋ ਕੁਝ ਕਿਹਾ ਗਿਆ ਉਹ ਠੀਕ ਹੈ ਜਾਂ ਗਲਤ ਹੈ। ਫਿਰ ਉਹ ਇਹ ਵੀ ਤਰਕ ਰੱਖਦੇ ਆ ਕਿ ਜੇਕਰ ਇਹ ਗਲਤ ਹੈ ਤਾਂ ਫਿਰ ਸੈਂਟਰ ਗਵਰਨਮੈਂਟ ਕੋਲ ਜਾ ਕੇ ਇਸ ਦੀ ਗੱਲ ਕਰਨੀ ਚਾਹੀਦੀ ਹੈ ਔਰ ਜੇਕਰ ਇਹ ਗੱਲ ਕਰਕੇ ਮਸਲਾ ਹੱਲ ਹੁੰਦਾ ਹੈ ਤਾਂ ਉਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਜ਼ਰੂਰ ਉਸ ਗੱਲ ਤੇ ਵਿਚਾਰ ਕਰ ਸਕਦੀ ਹੈ।